ਕੱਲ੍ਹ ਦਾ ਸ਼ੰਭੂ ਬਾਰਡਰ ਦਾ ਜਿਹੜਾ ਦ੍ਰਿਸ਼ ਹੈ, ਉਹ ਦੋ ਦੇਸ਼ਾਂ ਦੇ ਭੂਮੀ ਗ੍ਰਹਿਣ ਯੁੱਧ ਵਰਗਾ ਲੱਗਦਾ ਸੀਗਾ ਕਿ ਜਿਵੇਂ ਕਬਜ਼ਾ ਲੈਣ ਦੀ ਸਥਿਤੀ ਦੇ ਵਿੱਚ ਸਰਕਾਰ ਜਿਹੜੀ ਆ ਉਹ ਸਾਡੇ ਤੇ ਕਹਿਰ ਢਾਹ ਰਹੀ ਆ। ਵੱਡੇ ਪੱਧਰ ਤੇ ਜਾ ਕੇ ਜ਼ੁਲਮ ਕੀਤਾ ਗਿਆ, ਜਿਹਦੇ ਵਿੱਚ ਹੱਥਾਂ ਦੀਆਂ ਉਂਗਲਾਂ ਕੱਟ ਗਈਆਂ, ਕੰਨ ਫਟ ਗਏ ਨੇ, ਕੰਨਾਂ ਦੇ ਵਿੱਚ ਜਿੱਥੇ ਗੋਲੀਆਂ ਲੱਗੀਆਂ ਨੇ ਰਬੜ ਵਾਲੀਆਂ, ਕੰਨ ਫਟ ਗਏ ਨੇ, ਲੱਤਾਂ ਬਾਹਾਂ ਟੁੱਟੀਆਂ ਹੋਈਆਂ ਨੇ। ਮੇਰੇ ਨਾਲ ਬੈਠੇ ਨੇ। ਅੱਥਰੂ ਗੈਸ ਦਾ ਕੇਵਲ ਬਹਾਨਾ ਹੈ, ਅੱਥਰੂ ਗੈਸ ਕੇਵਲ ਮੀਡੀਆ ਵਾਸਤੇ ਜਾਂ ਲੋਕਾਂ ਨੂੰ ਦਿਖਾਉਣ ਵਾਸਤੇ, ਕੈਮਰਿਆਂ ਵਾਸਤੇ ਆ। ਅੱਥਰੂ ਗੈਸ ਦੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਕੋਈ ਐਕਸਪਲੋਸਿਵ ਉਹਨਾਂ ਦੇ ਕੋਲ ਆ, ਲਾਈਕ ਇੰਨੇ ਵੱਡੇ ਸਾਈਜ਼ ਦੇ ਵਿੱਚ ਕੋਈ ਐਕਸਪਲੋਸਿਵ ਚੀਜ਼ ਆ ਜਿਹੜੀ ਬਹੁਤ ਜ਼ਬਰਦਸਤ ਬਲਾਸਟ ਕਰਦੀ ਆ, ਉਹਦਾ ਸਾਊਂਡ ਵੀ ਬਹੁਤ ਜ਼ਿਆਦਾ ਔਰ ਉਹਦਾ ਇਫੈਕਟ ਵੀ ਬਹੁਤ ਜ਼ਿਆਦਾ ਆ, ਜਿਹਦੇ ਲੱਗਣ ਕਰਕੇ ਮੇਰਾ ਪੈਰ ਫ੍ਰੈਕਚਰ ਆ ਔਰ ਇੱਧਰ ਭਾਈ ਸਾਹਿਬ ਦੇ ਵੀ ਵੱਡੀਆਂ ਸੱਟਾਂ ਨੇ। ਪਰ ਇਹ ਜ਼ੁਲਮ ਜਿਹੜਾ ਇਹ ਸਰਕਾਰ ਦੀ ਨੀਤੀ ਤੇ ਨੀਅਤ ਨੂੰ ਦੋਨਾਂ ਨੂੰ ਸਪਸ਼ਟ ਕਰ ਗਿਆ ਜੀ। ਤੁਸੀਂ ਵਿਦੇਸ਼ ਯਾਤਰਾ ਦੀ ਗੱਲ ਕੀਤੀ ਆ, ਜਿਸ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਸੱਤ ਸੌ ਤਰਵੰਜਾ ਕਿਸਾਨਾਂ ਦੀ ਸ਼ਹੀਦੀ ਦੇ ਉੱਤੇ ਇੱਕ ਸ਼ਬਦ ਵਿਧਾਨ ਸਭਾ ਦੇ ਵਿੱਚ ਇਹ ਨਾ ਨਿਕਲੇ ਕਿ ਅੰਦੋਲਨ ਕਰਦਿਆਂ ਸੱਤ ਸੌ ਤਰਵੰਜਾ ਕਿਸਾਨ ਸ਼ਹੀਦ ਹੋ ਗਏ ਤੇ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਦੀ ਮੌਤ ਦੇ ਉੱਤੇ ਦੇਸ਼ ਜਿਹੜਾ ਦੁੱਖ ਵਿਅਕਤ ਕਰਦਾ, ਉੱਥੋਂ ਅਸੀਂ ਕਦੇ ਉਮੀਦ ਵੀ ਨਹੀਂ ਰੱਖ ਸਕਦੇ ਕਿ ਉਸ ਪ੍ਰਧਾਨ ਮੰਤਰੀ ਦੀ ਇਹ ਸੋਚ ਹੋਊਗੀ।
ਬਾਪੂ ਜੀ, ਕਿੱਦਾਂ ਦਾ ਮਾਹੌਲ ਸੀਗਾ? ਕਿਉਂਕਿ ਇੰਜ ਲੱਗ ਰਿਹਾ ਸੀਗਾ ਕੱਲ ਵੀ ਜਿਸ ਤਰ੍ਹਾਂ ਦੋ ਬਾਰਡਰ ਹੁੰਦੇ ਨੇ ਵੀ ਇੱਕ ਦੂਜਾ ਦੇਸ਼ ਤੇ ਇੱਕ ਦੂਜਾ ਦੇਸ਼।
ਬਿਲਕੁਲ ਐਬਸੋਲੂਟਲੀ ਤੁਸੀਂ ਸਹੀ ਕਿਹਾ ਆ। ਕੱਲ੍ਹ ਦਾ ਸ਼ੰਭੂ ਬਾਰਡਰ ਦਾ ਜਿਹੜਾ ਦ੍ਰਿਸ਼ ਹੈ ਉਹ ਦੋ ਦੇਸ਼ਾਂ ਦੇ ਭੂਮੀ ਗ੍ਰਹਿਣ ਯੁੱਧ ਵਰਗਾ ਲੱਗਦਾ ਸੀਗਾ ਕਿ ਜਿਵੇਂ ਕਬਜ਼ਾ ਲੈਣ ਦੀ ਸਥਿਤੀ ਦੇ ਵਿੱਚ ਸਰਕਾਰ ਜਿਹੜੀ ਆ ਉਹ ਸਾਡੇ ਤੇ ਕਹਿਰ ਢਾਹ ਰਹੀ ਆ। ਬਹੁਤ ਵੱਡੇ ਪੱਧਰ ਤੇ ਜਾ ਕੇ ਜ਼ੁਲਮ ਕੀਤਾ ਗਿਆ, ਜਿਹਦੇ ਵਿੱਚ ਹੱਥਾਂ ਦੀਆਂ ਉਂਗਲਾਂ ਕੱਟ ਗਈਆਂ, ਕੰਨ ਫਟ ਗਏ ਨੇ, ਕੰਨਾਂ ਦੇ ਵਿੱਚ ਜਿੱਥੇ ਗੋਲੀਆਂ ਲੱਗੀਆਂ ਨੇ ਰਬੜ ਵਾਲੀਆਂ, ਉਹ ਕੰਨ ਫਟ ਗਏ ਨੇ, ਲੱਤਾਂ ਬਾਹਾਂ ਟੁੱਟੀਆਂ ਹੋਈਆਂ ਨੇ। ਮੇਰੇ ਨਾਲ ਬੈਠੇ ਨੇ ਸਰਦਾਰ ਬਲਦੇਵ ਸਿੰਘ ਜੀ, ਪੈਰ ਤੇ ਵੀ ਬਲਾਸਟ ਆ ਔਰ ਬਿਲਕੁਲ ਮੱਥੇ 'ਚ ਵੀ ਬਲਾਸਟ ਵੱਜਾ ਹੋਇਆ, ਨੱਕ ਦੇ ਉੱਪਰ ਵੱਡੀ ਪੱਧਰ ਤੇ ਟਾਂਕੇ ਲੱਗੇ ਹੋਏ ਨੇ। ਬਹੁਤ ਹੀ ਬੇਤਰਸੀ ਬੇਰਹਿਮੀ ਦੇ ਨਾਲ ਟਾਰਗੇਟ ਕਰ ਕਰਕੇ ਟਾਰਗੇਟ ਕਰਕੇ ਉਹ ਫਾਇਰਿੰਗ ਹੋਈ ਆ, ਜਿਹਦੇ ਵਿੱਚ ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਆ ਕਿ ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਕਰਦਾ ਪਿਆ, ਬਿਲਕੁਲ ਸਾਫ਼ ਕਰ ਦੇਣਾ ਚਾਹੁੰਦੇ ਹਾਂ। ਅੱਥਰੂ ਗੈਸ ਦਾ ਕੇਵਲ ਬਹਾਨਾ ਹੈ। ਅੱਥਰੂ ਗੈਸ ਕੇਵਲ ਮੀਡੀਆ ਵਾਸਤੇ ਜਾਂ ਲੋਕਾਂ ਨੂੰ ਦਿਖਾਉਣ ਵਾਸਤੇ, ਕੈਮਰਿਆਂ ਵਾਸਤੇ ਆ। ਅੱਥਰੂ ਗੈਸ ਦੇ ਨਾਲ ਨਾਲ ਵੱਡੇ ਪੱਧਰ ਦੇ ਉੱਤੇ ਕੋਈ ਐਕਸਪਲੋਸਿਵ ਉਹਨਾਂ ਦੇ ਕੋਲ ਆ, ਲਾਈਕ ਇੰਨੇ ਵੱਡੇ ਸਾਈਜ਼ ਦੇ ਵਿੱਚ ਕੋਈ ਐਕਸਪਲੋਸਿਵ ਚੀਜ਼ ਆ ਜਿਹੜੀ ਬਹੁਤ ਜ਼ਬਰਦਸਤ ਬਲਾਸਟ ਕਰਦੀ ਆ, ਉਹਦਾ ਸਾਊਂਡ ਵੀ ਬਹੁਤ ਜ਼ਿਆਦਾ ਔਰ ਉਹਦਾ ਇਫੈਕਟ ਵੀ ਬਹੁਤ ਜ਼ਿਆਦਾ ਆ, ਜਿਹਦੇ ਲੱਗਣ ਕਰਕੇ ਮੇਰਾ ਪੈਰ ਫ੍ਰੈਕਚਰ ਆ ਔਰ ਇੱਧਰ ਭਾਈ ਸਾਹਿਬ ਦੇ ਵੀ ਵੱਡੀਆਂ ਸੱਟਾਂ ਨੇ। ਪਰ ਇਹ ਜ਼ੁਲਮ ਜਿਹੜਾ ਇਹ ਸਰਕਾਰ ਦੀ ਨੀਤੀ ਤੇ ਨੀਅਤ ਨੂੰ ਦੋਨਾਂ ਨੂੰ ਸਪਸ਼ਟ ਕਰ ਗਿਆ ਜੀ।
ਪਰ ਇੱਕ ਪਾਸੇ ਦੇਖਣ ਨੂੰ ਇਹ ਵੀ ਆ ਰਿਹਾ ਵੀ ਕਿਸਾਨਾਂ ਦੇ ਉੱਪਰ ਤਸ਼ੱਦਦ ਤਾਂ ਹੋ ਹੀ ਰਿਹਾ, ਗੱਲਾਂ ਇਹ ਵੀ ਚੱਲ ਰਹੀਆਂ, ਕਹਿੰਦੇ ਇੱਥੇ ਕਿਸਾਨ ਫੱਟੜ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ, ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੈ ਪੂਰਾ ਬਾਰਡਰ ਤੇ, ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਉਹ ਵਿਦੇਸ਼ੀ ਯਾਤਰਾ ਕਰ ਰਹੇ ਨੇ।
ਬਿਲਕੁਲ, ਬਾਬਰ ਹਮੇਸ਼ਾ ਜਾਬਰ ਹੀ ਹੁੰਦਾ ਆ। ਬਾਬਰ ਕਦੇ ਵੀ ਜਿਹੜਾ ਆ, ਉਹ ਬਾਬਰ ਬਾਦਸ਼ਾਹੀ ਜਿਹੜੀ ਆ ਉਹ ਹਕੂਮਤ ਦੇ ਹੱਕ ਦੇ ਵਿੱਚ ਨਹੀਂ ਭੁਗਤਦੀ ਹੁੰਦੀ। ਤੁਸੀਂ ਵਿਦੇਸ਼ ਯਾਤਰਾ ਦੀ ਗੱਲ ਕੀਤੀ ਆ, ਜਿਸ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਸੱਤ ਸੌ ਤਰਵੰਜਾ ਕਿਸਾਨਾਂ ਦੀ ਸ਼ਹੀਦੀ ਦੇ ਉੱਤੇ ਇੱਕ ਸ਼ਬਦ ਵਿਧਾਨ ਸਭਾ ਦੇ ਵਿੱਚ ਇਹ ਨਾ ਨਿਕਲੇ ਕਿ ਅੰਦੋਲਨ ਕਰਦਿਆਂ ਸੱਤ ਸੌ ਤਰਵੰਜਾ ਕਿਸਾਨ ਸ਼ਹੀਦ ਹੋ ਗਏ ਤੇ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਦੀ ਮੌਤ ਦੇ ਉੱਤੇ ਦੇਸ਼ ਜਿਹੜਾ ਦੁੱਖ ਵਿਅਕਤ ਕਰਦਾ, ਉੱਥੋਂ ਅਸੀਂ ਕਦੇ ਉਮੀਦ ਵੀ ਨਹੀਂ ਰੱਖ ਸਕਦੇ ਕਿ ਉਸ ਪ੍ਰਧਾਨ ਮੰਤਰੀ ਦੀ ਇਹ ਸੋਚ ਹੋਊਗੀ। ਲੇਕਿਨ ਜਿੱਥੋਂ ਤੱਕ ਜੰਗ ਦਾ ਸਵਾਲ ਆ, ਜੰਗ ਦੇ ਸਵਾਲ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਨੂੰ ਮੁੱਖ ਚਿਹਰਾ ਲੈ ਕੇ ਨਹੀਂ ਚੱਲਦੇ ਪਏ। ਸਾਡੀ ਲੜਾਈ ਸਿਸਟਮ ਨਾਲ ਆ, ਉਹ ਸਿਸਟਮ ਨਾਲ ਆ ਜਿਹੜਾ ਛਿਹੱਤਰ ਸਾਲ ਤੋਂ ਲੋਕਾਂ ਨੂੰ ਮੂਰਖ ਬਣਾ ਕੇ ਪੈਦਾ ਕੀਤਾ ਗਿਆ ਆ, ਜਿੱਥੇ ਧਰਮ ਦੇ ਨਾਂ ਤੇ, ਵੋਟ ਦੇ ਨਾਂ ਤੇ, ਜਾਤ ਦੇ ਨਾਂ ਤੇ ਤੇ ਰੰਗ ਦੇ ਨਾਂ ਤੇ ਲੋਕਾਂ ਨੂੰ ਡਿਵੀਜ਼ਨ ਦੇ ਵਿੱਚ ਵੰਡ ਕੇ ਵੱਖਰੇ ਵੱਖਰੇ ਤਰੀਕਿਆਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਐਕਚੁਅਲ ਰਾਈਟ ਸੀਗੇ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਲੜਨਾ ਸੀਗਾ, ਉਹਦੇ ਤੋਂ ਉਹਨਾਂ ਨੂੰ ਕੋਹਾਂ ਦੂਰ ਕੀਤਾ ਗਿਆ। ਇਹ ਉਹਦੇ ਲਈ ਸਾਡੀ ਜੰਗ ਆ, ਅਸੀਂ ਆਪਣੇ ਉਹਨਾਂ ਰਾਈਟਸ ਦੇ ਲਈ ਲੜਦੇ ਪਏ ਆ। ਪ੍ਰਧਾਨ ਮੰਤਰੀ ਦੀ ਵਿਦੇਸ਼ ਯਾਤਰਾ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸਾਨੀ ਅੰਦੋਲਨ ਜਿਹੜਾ ਉਹਨੂੰ ਵੱਖਰੇ ਰੂਪ ਦੇ ਵਿੱਚ ਬਦਲੇਗਾ ਜੀ।
ਹਰਿਆਣਾ ਹਾਈ ਕੋਰਟ ਨੇ ਵੀ ਇਹ ਹਰਿਆਣਾ ਨੂੰ ਫਟਕਾਰ ਲਾਈ ਹੈ ਕਿ ਜਿਹੜੇ ਕਿਸਾਨ ਸੀਗੇ ਉਹ ਉਸ ਰਸਤੇ ਰਾਹੀਂ ਜਿਹੜਾ ਦਿੱਲੀ ਜਾ ਰਹੇ ਸੀਗੇ, ਉਸ ਜਿਹੜਾ ਰਾਹ ਸੀਗਾ ਉਹਨਾਂ ਦਾ ਉਹ ਹਾਈਵੇ ਤੋਂ ਵਾਇਆ ਹਰਿਆਣਾ ਹੋ ਕੇ ਉਹ ਦਿੱਲੀ ਵੱਲ ਨੂੰ ਜਾ ਰਹੇ ਸੀਗੇ ਆਪਣੀਆਂ ਮੰਗਾਂ ਮਨਾਉਣ ਲਈ, ਤੇ ਉੱਥੇ ਜਾ ਰਹੇ ਸੀਗੇ। ਤੁਹਾਡਾ ਜਿਹੜਾ ਅਧਿਕਾਰ ਹੈ, ਜਿਹੜਾ ਹਰ ਬੰਦੇ ਦਾ ਅਧਿਕਾਰ ਹੈ ਸੜਕ ਤੇ ਚੱਲਣਾ, ਹਾਈਵੇ ਤੇ ਚੱਲਣਾ, ਤੁਸੀਂ ਉਹਨਾਂ ਨੂੰ ਕਿਉਂ ਜਾਣ ਜਾਣ ਦਿੱਤਾ? ਪਰ ਹਰਿਆਣਾ ਨੇ ਜਦੋਂ ਹਾਈ ਕੋਰਟ ਦੇ ਵਿੱਚ ਇਹ ਕਿਹਾ ਕਿ ਜਿਹੜੇ ਕਿਸਾਨ ਸੀਗੇ ਉਹ ਉਪਦਰਵ ਕਰ ਰਹੇ ਸੀਗੇ, ਪਰ ਪੰਜਾਬ ਸਰਕਾਰ ਨੇ ਇਹ ਕਿਹਾ ਕਿ ਜਿਹੜੇ ਕਿਸਾਨ ਹੈ ਉਹ ਇਹੋ ਜਿਹਾ ਕੋਈ ਵੀ ਕੰਮ ਨਹੀਂ ਸੀ ਕਰ ਰਹੇ ਸੀਗੇ, ਜਿਹੜਾ ਸ਼ਾਂਤੀਪੂਰਨ ਇਹਨਾਂ ਦਾ ਚੱਲ ਰਿਹਾ ਸੀਗਾ ਸਿਸਟਮ ਪੂਰਾ।
ਲਗਾਤਾਰ ਤੇਈ ਸਾਲ ਤੋਂ ਜਥੇਬੰਦੀ ਜਿਹੜੀ ਆ ਉਹ ਪੰਜਾਬ ਦੀ ਧਰਤੀ ਤੇ ਤੇ ਭਾਰਤ ਦੇ ਵਿੱਚ ਕੰਮ ਕਰ ਰਹੇ ਆ।
ਦੋ ਫੋਰਮਾਂ ਦੇ ਵਿੱਚ ਲਗਭਗ ਇਸ ਟਾਈਮ ਅਸੀਂ ਡੇਢ ਸੌ ਜਥੇਬੰਦੀ ਜਿਹੜੀ ਆ ਦਿੱਲੀ ਨੂੰ ਮੂਵ ਕਰਦੀ ਪਈ ਆ, ਵੱਖ-ਵੱਖ ਦਿਸ਼ਾਵਾਂ ਤੋਂ ਦਿੱਲੀ ਆ ਰਹੇ ਆ। ਕਿਸੇ ਵੀ ਜਗ੍ਹਾ ਤੋਂ ਕੋਈ ਵੀ ਇੱਕ ਗੱਲ ਇਦਾਂ ਦੀ ਸਪਸ਼ਟ ਸਰਕਾਰ ਕਰ ਦੇਵੇ ਜਿੱਥੇ ਕਿਸਾਨਾਂ ਨੇ ਕੁਝ ਇਦਾਂ ਦਾ ਮਾਹੌਲ ਪੈਦਾ ਕੀਤਾ ਹੋਵੇ। ਸਰਕਾਰ ਜਾਣਬੁੱਝ ਕੇ ਇਸ ਚੀਜ਼ ਨੂੰ ਅੱਗੇ ਲਿਆ ਰਹੀ ਆ ਔਰ ਭੜਕਾਹਟ ਪੈਦਾ ਕਰ ਰਹੀ ਆ, ਜਦ ਕਿ ਕਿਸਾਨ ਨਹੀਂ ਕਰ ਰਿਹਾ, ਕਿਉਂਕਿ ਸਾਡਾ ਮਾਰਗ ਜਿਹੜਾ ਆ ਉਹ ਕਿਸਾਨ ਦੇ ਨਾਲੋਂ ਪਹਿਲਾਂ ਸਪਸ਼ਟ ਆ। ਇਹ ਭਾਰਤ ਸਰਕਾਰ ਦਾ ਨਹੀਂ ਹੈਗਾ, ਇਹ ਧਰਤੀ ਸਰਕਾਰ ਦੀ ਨਹੀਂ, ਇਹ ਲੋਕ ਸਰਕਾਰ ਦੇ ਨਹੀਂ, ਇਹ ਸਾਡੇ ਆਪਣੇ ਨੇ। ਅੱਜ ਸ਼ੰਭੂ ਦੇ ਉੱਤੇ ਇੰਨਾ ਵੱਡੇ ਤਣਾਅ ਦੇ ਵਿੱਚ ਜੇਕਰ ਕੋਈ ਸੱਟ ਚੋਟ ਫੇਟ ਲੱਗ ਰਹੀ ਆ, ਜੇ ਦੂਸਰੇ ਪਾਸੇ ਤੋਂ ਕਿਸੇ ਨੂੰ ਲੱਗ ਰਹੀ ਆ ਤੇ ਉਹ ਮੇਰਾ ਭਰਾ ਖੜਾ ਆ, ਜੇ ਇੱਧਰ ਕਿਸੇ ਨੂੰ ਲੱਗ ਰਹੀ ਆ ਤਾਂ ਉਹਦਾ ਭਰਾ ਖੜਾ ਆ। ਇਹ ਭਰਾ ਮਾਰੂ ਜੰਗ ਫੋਰਸਾਂ ਦੇ ਰੂਪ ਦੇ ਵਿੱਚ ਸਰਕਾਰ ਨੇ ਆਹਮਣੇ ਸਾਹਮਣੇ ਖੜੀ ਕੀਤੀ ਆ। ਸਰਕਾਰ ਭੜਕਾਹਟ ਪੈਦਾ ਕਰਦੀ ਆ। ਅਸੀਂ ਹੁਣ ਵੀ ਸ਼ਾਂਤੀ ਦੇ ਰਸਤੇ ਤੇ ਹਾਂ ਤੇ ਜਦੋਂ ਤੱਕ ਵੀ ਰਹਾਂਗੇ ਇਹ ਸ਼ਾਂਤੀ ਦੇ ਰਸਤੇ ਤੇ ਹੀ ਚੱਲਾਂਗੇ ਜੀ।